ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਵਿਕਾਸ ਦੇ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਕੀਤੀ ਹੈ। ਸਰਦਾਰ ਹਰਜੋਤ ਸਿੰਘ ਬੈਂਸ, ਕੈਬਨਿਟ ਮੰਤਰੀ, ਸਿੱਖਿਆ ਅਤੇ ਸੂਚਨਾ ਤੇ ਲੋਕ ਸੰਪਰਕ ਵਿਭਾਗ, ਪੰਜਾਬ ਅਤੇ ਹਲਕਾ ਵਿਧਾਇਕ ਸ਼੍ਰੀ ਅਨੰਦਪੁਰ ਸਾਹਿਬ ਨੇ ਕਿਹਾ ਕਿ ਖੇਤਰ ਦੀਆਂ 127 ਕਿਲੋਮੀਟਰ ਮੁੱਖ ਸੜਕਾਂ ਨੂੰ ਚੌੜਾ ਕਰਨ ਅਤੇ ਨਵੇਂ ਸਿਰੇ ਤੋਂ ਨਿਰਮਾਣ ਕਰਨ ਦੀ ਮਨਜ਼ੂਰੀ ਦਿੱਤੀ ਗਈ ਹੈ, ਜਿਸ ਨਾਲ ਆਵਾਜਾਈ ਅਤੇ ਆਰਥਿਕ ਗਤੀਵਿਧੀਆਂ ਨੂੰ ਵੱਡਾ ਹੁਲਾਰਾ ਮਿਲੇਗਾ। ਕੰਗ ਪੈਲੇਸ ਢਾਹੇ ਪਿੰਡ ਜਿੰਦਵੜੀ ਵਿੱਚ ਹੋਏ ਫਸਲ ਮੁਆਵਜ਼ਾ ਵੰਡ ਸਮਾਗਮ ਦੌਰਾਨ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਨੇ ਕਿਹਾ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਪੰਜਾਬ ਅਤੇ ਖਾਸ ਤੌਰ ਤੇ ਸ਼੍ਰੀ ਅਨੰਦਪੁਰ ਸਾਹਿਬ ਨਿਵਾਸੀਆਂ ਨਾਲ ਬਹੁਤ ਪਿਆਰ ਹੈ। ਉਹਨਾਂ ਨੇ ਕਿਹਾ ਕਿ ਇਹ ਹਲਕਾ ਪਿਛਲੇ 75 ਸਾਲਾਂ ਤੋਂ ਵਿਕਾਸ ਤੋਂ ਵਾਂਝਾ ਰਿਹਾ ਸੀ, ਪਰ ਮੌਜੂਦਾ ਸਰਕਾਰ ਹੇਠ ਹੁਣ ਇੱਥੇ ਅਦਭੁਤ ਵਿਕਾਸ ਬਦਲਾਅ ਆ ਰਹੇ ਹਨ। ਉਹਨਾਂ ਨੇ ਦੱਸਿਆ ਕਿ ਸੜਕਾਂ, ਪੁਲਾਂ, ਸਿੱਖਿਆ ਸੰਸਥਾਵਾਂ ਅਤੇ ਸਿਹਤ ਸਹੂਲਤਾਂ ਸਮੇਤ ਕਈ ਮਹੱਤਵਪੂਰਨ ਖੇਤਰਾਂ ਵਿੱਚ ਤਰੱਕੀ ਹੋ ਗਈ ਹੈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਜਿੰਦਰ ਸਿੰਘ ਲੰਬੜਦਾਰ ਪਿੰਡ ਭੱਲੀ ਤੋਂ। ਤੇ ਜਿਹੜਾ ਸਾਡੇ ਹੜ੍ਹਾਂ ਦੌਰਾਨ ਨੁਕਸਾਨ ਹੋਇਆ, ਸੋ ਸਾਨੂੰ ਮੁੱਖ ਮੰਤਰੀ ਸਾਹਿਬ ਦੇ ਵਾਅਦੇ ਪੂਰੇ ਕਰਦੇ ਹੋਏ ਰਾਸ਼ੀ ਪ੍ਰਾਪਤ ਕੀਤੀ ਗਈ। ਇਹ ਤੇ ਬਹੁਤ ਬਹੁਤ ਸਰਕਾਰ ਦਾ, ਭਗਵੰਤ ਮਾਨ ਜੀ ਦਾ ਤੇ ਬੈਂਸ ਸਾਹਿਬ ਦਾ, ਸਾਰਿਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣਾ ਵਾਅਦਾ ਪੂਰਾ ਕਰਕੇ ਪਿੰਡ ਵਾਲਿਆਂ ਨੂੰ ਰਾਸ਼ੀ ਆਪਣੇ ਚੈੱਕ ਵੰਡੇ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਅੱਜ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਲਗਭਗ 2000 ਹਲਕਾ ਵਾਸੀਆਂ ਨੂੰ 5.5 ਕਰੋੜ ਤੋਂ ਵੱਧ ਰਾਸ਼ੀ ਜਿਹੜੀ ਹੈ ਹੜ੍ਹਾਂ ਤੋਂ ਮੁਆਵਜ਼ੇ ਵਜੋਂ ਜਿਹੜੀ ਹੈ ਉਹ ਵੰਡੀ ਗਈ ਹੈ। ਇਹ ਰਿਕਾਰਡ ਟਾਈਮ ਪਹਿਲੀ ਵਾਰੀ ਹੋਇਆ, ਜਿਵੇਂ ਸਾਡੇ ਕਿਉਂਕਿ ਸਾਡੇ ਇਲਾਕੇ ਦੇ ਵਿੱਚ ਹਰ 2-4 ਸਾਲ ਬਾਅਦ ਹੜ੍ਹ ਆਉਂਦੇ ਰਹਿੰਦੇ ਨੇ। ਸਾਰੇ ਬਜ਼ੁਰਗ ਦੱਸ ਰਹੇ ਸੀ ਕਿ ਪਹਿਲੀ ਵਾਰੀ ਹੋਇਆ ਕਿ 2 ਮਹੀਨਿਆਂ ਦੇ ਵਿੱਚ ਇਹ ਜਿਹੜੀ ਰਾਸ਼ੀ ਉਹਨਾਂ ਦੇ ਖਾਤਿਆਂ 'ਚ ਆ ਗਈ, ਵਰਨਾ ਸਾਲ, ਡੇਢ ਸਾਲ, 2 ਸਾਲ ਬੀਤ ਜਾਂਦੇ ਸੀ ਜਾਂ ਤਾਂ ਕਦੀ ਪੈਸੇ ਆਉਂਦੇ ਨਹੀਂ ਸੀ, ਜਾਂ ਜਦੋਂ ਆਉਂਦੇ ਸੀ ਬਹੁਤ ਥੋੜ੍ਹੇ ਜਿਹੇ ਪੈਸੇ, ਜਦੋਂ ਤੱਕ ਬੰਦਾ ਸਾਰਾ ਕੁਝ ਭੁੱਲ ਚੁੱਕਿਆ ਹੁੰਦਾ ਉਦੋਂ ਆਉਂਦੇ ਸੀ। ਹਜੇ ਪਹਿਲੀ ਕਿਸ਼ਤ ਹੈ, ਹਜੇ ਹੋਰ ਵੀ ਪੈਸੇ ਆਉਣਗੇ। 5.5 ਕਰੋੜ ਤੋਂ ਵੱਧ ਰਾਸ਼ੀ ਜਿਹੜੀ ਹੈ ਅੱਜ ਸਾਰੀ ਅਸੀਂ ਡਿਸਟ੍ਰੀਬਿਊਟ ਕੀਤੀ ਗਈ ਹੈ। ਨਾਲ ਹੀ ਜਿਹੜਾ ਹਲਕੇ ਦੇ ਵਿੱਚ ਵਿਕਾਸ ਦੀ ਜਿਹੜੀ ਹਨੇਰੀ ਚੱਲ ਰਹੀ ਹੈ, ਉਸ ਦੇ ਤਹਿਤ ਅੱਜ ਮੇਨ ਰੋਡ ਜਿਹੜੀ ਉਹ ਅਨੰਦਪੁਰ ਸਾਹਿਬ ਨੰਗਲ ਮੇਨ ਰੋਡ ਤੋਂ ਲੈ ਕੇ ਉੱਪਰਲੇ ਥਰੂ ਤੱਕ ਜਿਹੜੀ ਸੜਕ ਹੈ, ਜਿਹਦੇ ਤੇ ਸਾਡੇ ਦੋ ਵੱਡੇ ਸਕੂਲ ਨੇ, ਦੋ ਵੱਡੇ ਮੈਰਿਜ ਪੈਲੇਸ ਨੇ, ਅਸੀਂ ਇੱਕ ਸਪੋਰਟਸ ਪਾਰਕ ਬਣਾ ਰਹੇ ਹਾਂ। ਉਹ ਜਿਹੜੀ ਸੜਕ ਹੈ ਉਸ ਨੂੰ ਜਿਹੜਾ 10 ਫੁੱਟ ਤੋਂ 18 ਫੁੱਟ ਹੋਣ ਦਾ ਜਿਹੜਾ ਕੰਮ ਹੈ ਉਸ ਦੀ ਵੀ ਸ਼ੁਰੂਆਤ ਕੀਤੀ।
ਸਰ, ਅੱਜ ਵਿਕਾਸ ਕਾਰਜਾਂ ਨੀਂਹ ਪੱਥਰ ਵੀ ਰੱਖੇ ਗਏ।
ਜੀ, ਉਹੀ ਤੁਹਾਨੂੰ ਆਪ ਜੀ ਨੂੰ ਉਹੀ ਦੱਸਿਆ ਕਿ ਅੱਜ ਜਿਹੜਾ ਹੈ ਲਗਭਗ 3 ਕਰੋੜ ਤੋਂ ਵੱਧ ਲਾਗਤ ਦੇ ਨਾਲ ਜਿਹੜੀ ਮੇਨ ਸਾਡੀ ਰੋਡ ਹੈ ਇਲਾਕੇ ਦੀ, ਜਿਹੜੀ ਕਈ ਪਿੰਡਾਂ ਨੂੰ ਜੋੜਦੀ ਹੈ, ਜਿਹੜੇ ਸਾਡੇ ਸਕੂਲਸ ਨੇ, ਮੈਰਿਜ ਪੈਲੇਸਿਸ ਨੇ, ਸਪੋਰਟਸ ਪਾਰਕ, ਉਹਨੂੰ ਜੋੜਨ ਵਾਲੀ ਸੜਕ, ਉਹਨੂੰ ਡਿਵਾਈਡ ਹੋਊਗੀ 8 ਫੁੱਟ ਤੋਂ 18 ਫੁੱਟ।
ਸਰ, ਸਾਡੀ ਕਿਸਾਨਾਂ ਨਾਲ ਗੱਲ ਹੋਈ, ਕਹਿੰਦੇ ਪਹਿਲੀ ਵਾਰੀ ਇੱਦਾਂ ਦਾ ਹੋਇਆ ਵੀ ਸਾਨੂੰ 20,000 ਏਕੜ ਮਤਲਬ ਪੈਸਾ ਮਿਲਿਆ ਵਾ ਤੇ ਹੋਰ ਵੀ ਸਾਨੂੰ ਆ ਕਿਵੇਂ ਸਰ
ਜੀ, ਤੁਸੀਂ ਅਗਰ 5.5 ਕਰੋੜ ਨੂੰ ਐਵਰੇਜ ਵੀ ਕਰਦੇ ਹੋ ਤਾਂ ਲਗਭਗ ਜੋ ਮੈਂ ਡਿਵਾਈਡ ਕਰਕੇ ਦੇਖ ਰਿਹਾ ਸੀ, ਲਗਭਗ 29 ਤੋਂ 30 ਹਜ਼ਾਰ ਐਵਰੇਜ ਨਿਕਲਦੀ ਹੈ, ਜੋ ਕਿ ਇੱਕ ਸਨਮਾਨਜਨਕ ਰਾਸ਼ੀ ਹੈ। ਇਹ ਨਹੀਂ ਮੈਂ ਕਹਿ ਸਕਦਾ ਕਿ ਕਈਆਂ ਦੇ ਨੁਕਸਾਨ ਬਹੁਤ ਜ਼ਿਆਦਾ ਹੋਏ, ਲੱਖਾਂ 'ਚ ਵੀ ਹੋਏ ਹੈ, ਪਰ ਇਹ ਇੱਕ ਮੱਲਮ ਹੈ, ਕੋਸ਼ਿਸ਼ ਹੈ ਤੇ ਇਸ ਤੋਂ ਬਾਅਦ ਹੋਰ ਵੀ ਜਿਹੜੀ ਰਾਸ਼ੀ ਹੋਣੀ ਪਹਿਲੀ
ਸਰ, ਤੁਹਾਡੇ ਵੱਲੋਂ ਇੱਕ ਸਟੇਜ ਤੇ ਕਿਹਾ ਵੀ ਜਿਹੜਾ ਨਿੱਜੀ ਕਿਸੇ ਦਾ ਅਗਰ ਕਿਸੇ ਦਾ ਰਹਿੰਦਾ ਕੋਈ, ਉਹਦਾ ਵੀ ਨੁਕਸਾਨ ਦੀ ਭਰਪਾਈ ਕੀਤੀ ਜਾਏਗੀ।
ਮੈਂ ਦੇਖਿਆ ਕਈ ਵਾਰੀ ਜੀ ਕੋਈ ਇੱਦਾਂ ਦਾ ਹੁੰਦਾ ਕਿ ਜਿੱਥੇ ਪਟਵਾਰੀ ਜਾਂ ਕੋਈ ਲੈਂਡ ਰਿਕਾਰਡ ਜਾਂ ਬੇਜ਼ਮੀਨੇ ਜਾਂ ਕਿਸੇ ਦੀ ਜ਼ਮੀਨ 'ਚ ਬੈਠੇ ਸੀ, ਉਹਦੇ ਘਰ ਉਹ ਕਿਸੇ ਕਾਗਜ਼ਾਂ 'ਚ ਸਰਕਾਰ ਵੱਲੋਂ ਨਹੀਂ ਮਿਲ ਸਕਦੇ। ਅਸੀਂ ਹੁਣ ਤੱਕ 4 4.5 ਲੱਖ ਰੁਪਇਆ ਨਿੱਜੀ ਤੌਰ 'ਤੇ ਆਪਣੇ ਪਰਿਵਾਰ ਵੱਲੋਂ, ਸੱਜਣਾ ਮਿੱਤਰਾਂ, ਦੋਸਤਾਂ ਮਿੱਤਰਾਂ, ਪਾਰਟੀ ਦੇ ਸਾਡੇ ਜਿੰਨੇ ਲੀਡਰ ਨੇ, ਇਹਨਾਂ ਵੱਲੋਂ ਅਸੀਂ ਵੰਡ ਚੁੱਕੇ ਹਾਂ ਤੇ ਹਜੇ ਵੀ ਸਾਡੇ ਕੋਲ 5-7 ਲੱਖ ਰੁਪਏ ਅਸੀਂ ਰਿਜ਼ਰਵ ਰੱਖਿਆ ਹੋਇਆ। ਉਹ ਇਸੀ ਕਰਕੇ ਰਿਜ਼ਰਵ ਰੱਖਿਆ ਹੋਇਆ ਕਿ ਜਿਹੜਾ ਕਿਸੇ ਵੀ ਕੈਟਾਗਰੀ 'ਚ ਨਾ ਆਵੇ ਤੇ ਉਹ ਅਸੀਂ ਉਸ ਚੀਜ਼ ਦੀ ਮਦਦ ਕਰ ਸਕੀਏ।
ਜ਼ਮੀਨੀ ਚੋਣ।
ਜਿਮਨੀ।